ਇਸ ਦੇ ਬੋਲ ਹੈ ਬਹੁਤ ਅਨਮੋਲ। ਮਾਂ ਬੋਲੀ ਨੂੰ ਮਾਂ ਬੋਲਣ ਵਾਲੇ ਕਾਹਦੀ ਸ਼ਰਮ ਕਰੋ, ਅਸੀਂ ਸਾਰੇ ਹਾਂ ਇੱਕ ਮਾਂ ਦੇ ਬੱਚੇ, ਫਿਰ ਕਿਉਂ ਆਪਣੀ ਮਾਂ ਨੂੰ ਮਾਂ ਬੋਲਣ ਤੋਂ ਡਰੋ? ਸਾਡੀ ਪੰਜਾਬੀ ਪੈਂਤੀ ਅੱਖਰਾਂ ਵਰਗੀ, ਸਾਡੀ ਪੰਜਾਬੀ ਮਾਝੇ ਮਾਲਵੇ ਦੁਆਬੇ ਵਰਗੀ, ਸਾਡੀ ਪੰਜਾਬੀ ਪੰਜ ਦਰਿਆਵਾਂ ਵਰਗੀ, ਸਾਡੀ ਪੰਜਾਬੀ ਪੀਰਾਂ ਤੇ ਫਕੀਰਾਂ ਵਰਗੀ, ਸਾਡੀ ਪੰਜਾਬੀ ਪੰਜ ਪਿਆਰਿਆਂ ਵਰਗੀ, ਸਾਡੀ ਪੰਜ ਪੰਜਾਬੀ ਪੰਜ ਕਰਾਰਾਂ ਵਰਗੀ, ਸਾਡੀ ਪੰਜਾਬੀ ਪੰਜ ਅਕਾਲ ਤਖਤਾਂ ਵਰਗੀ, ਸਾਡੀ ਪੰਜਾਬੀ ਸਾਡਾ ਮਾਣ ਤੇ ਸ਼ਾਨ ਵਰਗੀ, ਸਾਡੀ ਪੰਜਾਬੀ ਸਾਡੇ ਦਸ ਗੁਰੂਆਂ ਦੀ ਜਾਨ ਵਰਗੀ, ਸਾਡੀ ਪੰਜਾਬੀ ਚਾਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਵਰਗੀ, ਸਾਡੀ ਪੰਜਾਬੀ ਗੁਰੂ ਗ੍ਰੰਥ ਸਾਹਿਬ ਜੀ ਦੇ ਆਦੇਸ਼ ਵਰਗੀ, ਸਾਡੀ ਪੰਜਾਬੀ ਜਿੰਦ ਜਾਨ ਵਰਗੀ। ਜੋ ਆਪਣੀ ਮਾਂ ਨੂੰ ਭੁੱਲਣਗੇ, ਉਹ ਕੱਖਾਂ ਵਾਂਗ ਰੁਲਣਗੇ। ਜੋ ਆਪਣੀ।